ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੇਖੋ ਨਵੀਂ ਵੀਡੀਓ 'ਚ। ਤੇ ਹੋਰ ਸੁਣਾਓ ਕਿੱਦਾਂ, ਕੀ ਹਾਲ ਚਾਲ ਹੈ? ਸਭ ਠੀਕ ਠਾਕ, ਵਧੀਆ? ਹਾਂਜੀ, ਆਪਾਂ ਵੀ ਠੀਕ ਠਾਕ ਆ, ਵਧੀਆ ਆ। ਤੇ ਅੱਜ ਆਪਾਂ ਚੱਲੇ ਹਾਂ ਸਵੇਰੇ ਸਵੇਰੇ ਹਸਪੀਟਲ, ਕਿਉਂਕਿ ਆਪਾਂ ਕਰਾਉਣਾ blood test ਤੇ ਉਹ 7:30 ਤੋਂ 9:30 ਵਜੇ ਤੱਕ ਹੁੰਦਾ ਆ। ਤੇ ਮੈਂ ਕਿਹਾ ਚਲੋ ਚੱਲਦੇ ਹਾਂ ਤਾਂ ਤੁਹਾਨੂੰ ਵੀ ਦਿਖਾਉਂਦੇ ਹਾਂ ਕਿ ਇੱਥੇ ਹਸਪੀਟਲ ਕਿੱਦਾਂ ਜਾਈਦਾ ਤੇ ਕਿਵੇਂ ਕਿਵੇਂ ਪ੍ਰੋਸੈਸ ਆ ਉਹ। ਤੁਸੀਂ ਮੇਰੀ ਵੀਡੀਓ 'ਚ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕਿਹਾ ਸਵੇਰੇ ਸਵੇਰੇ ਮਾਰਨਿੰਗ ਟਾਈਮ ਦਾ ਤੁਹਾਨੂੰ ਇੱਕ ਵਧੀਆ ਜਿਹਾ ਵਿਊ ਦਿਖਾਉਂਦਾ ਆ। ਤੇ ਦੇਖੋ, ਤੁਸੀਂ ਉਹ ਦੇਖ ਸਕਦੇ ਹੋ ਪਹਾੜੀਆਂ ਤੇ ਬਰਫ਼ ਪਈ ਹੋਈ ਆ ਸਵੇਰੇ ਸਵੇਰੇ ਮਾਰਨਿੰਗ ਟਾਈਮ। ਮੈਂ ਕਿਹਾ ਤੁਹਾਨੂੰ ਆਹ ਵਿਊ ਦਿਖਾਉਂਦਾ, ਕਾਫੀ ਟਾਈਮ ਹੋ ਗਿਆ ਸੀ ਦਿਖਾਇਆ ਨਹੀਂ ਸੀਗਾ। ਆਹ ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਲੱਗ ਰਿਹਾ ਵਿਊ। ਬਰਫ਼ ਪਈ ਹੋਈ ਸਾਡੇ ਏਰੀਏ 'ਚ, ਪਰ ਲੱਗਦੇ ਤੁਹਾਨੂੰ ਲਾਗੇ ਹੀ ਹੋਣੇ ਆ ਪਹਾੜ, ਪਰ ਹੈ ਬਹੁਤ ਦੂਰ ਨੇ। ਤੇ ਤੁਸੀਂ ਦੇਖ ਸਕਦੇ ਹੋ ਉਹ ਪਹਾੜੀਆਂ ਤੇ ਬਰਫ਼ ਪਈ ਹੋਈ ਆ। ਆਹ ਸਾਹਮਣੇ ਵਾਲੀ ਤੇ ਕੁਛ ਜ਼ਿਆਦਾ ਹੀ ਪਈ ਆ। ਆਹ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੱਤੀ ਆ। ਤੇ ਚਲੋ ਹੁਣ ਆਪਾਂ ਵਧਦੇ ਹਾਂ ਅੱਗੇ ਵੱਲ ਨੂੰ। ਤੇ ਆਪਾਂ ਜਾਣਾ ਤੁਰ ਕੇ, ਕਿਉਂਕਿ ਤੁਰ ਕੇ 5-7 ਮਿੰਟ ਲੱਗਦੇ ਨੇ। ਤੁਰ ਕੇ ਆਪਾਂ ਜਾਣ ਨੂੰ ਸਿਰਫ 10 ਕੁ ਮਿੰਟ ਲੱਗਣਗੇ ਤੁਰ ਕੇ ਜਾਣ ਨੂੰ। ਤੇ ਇਸ ਕਰਕੇ ਆਪਾਂ ਚੱਲਦੇ ਹਾਂ। ਤੇ ਮੈਂ ਕਿਹਾ ਚਲੋ ਚੱਲਦੇ ਹਾਂ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ। ਪਰ ਸਵੇਰੇ ਸਵੇਰੇ ਮਾਰਨਿੰਗ ਟਾਈਮ ਕੁਛ ਐਵੇਂ ਦਾ ਸ਼ਾਂਤੀ ਵਾਲਾ ਮਾਹੌਲ ਹੈ। ਤੇ ਕੁਛ ਲੋਕ ਇੱਧਰ ਆਪਣੇ ਪਾਰਕ ਸੀਗਾ, ਉਹ ਤੁਸੀਂ ਅਕਸਰ ਹੀ ਦੇਖਦੇ ਰਹਿੰਦੇ ਮੇਰੀ ਵੀਡੀਓ 'ਚ। ਆਪਣੇ ਫਿਰ ਇੱਥੇ ਆਪਣੇ ਪਾਰਕ ਹੈ, ਇੱਥੇ ਕੋਈ ਕੋਈ ਲੋਕ ਐਕਸਰਸਾਈਜ਼ ਕਰ ਰਹੇ ਨੇ, ਇੱਕ ਦੋ ਜਣੇ ਹੈਗੇ ਨੇ। ਇੱਧਰ ਆਪਣੇ ਪਬਲਿਕ ਬਾਣੀਓ ਆ, ਬਾਥਰੂਮ ਜਿਹਨੂੰ ਕਹਿੰਦੇ ਆ। ਤੇ ਆਹ ਸਾਹਮਣੇ ਆਪਣਾ ਸ਼ਹਿਰ ਆ, ਦੇਖ ਲਓ ਮਾਰਨਿੰਗ ਦਾ ਕਿੱਦਾਂ ਇੰਨਾ ਸੋਹਣਾ ਵਿਊ ਆ ਰਿਹਾ। ਮੈਂ ਵੀ ਪਹਿਲੀ ਵਾਰੀ ਨਿਕਲਿਆ ਇੰਨੇ ਟਾਈਮ ਨਾਲ ਇੱਧਰ ਨੂੰ ਤਾਂ। ਵੈਸੇ ਤਾਂ ਮੈਂ ਅਕਸਰ ਕੰਮ ਤੇ ਜਾਂਦਾ ਸਵੇਰੇ, ਪਰ ਉਹ ਥੋੜ੍ਹਾ ਜ਼ਿਆਦਾ ਜ਼ਿਆਦਾ ਜਲਦੀ ਹੋ ਜਾਂਦਾ। ਇਸ ਕਰਕੇ ਅੱਜ ਮੈਂ ਕਿਹਾ ਤੁਹਾਨੂੰ ਆਪਣੇ ਕਰਾਉਂਦਾ ਸਫ਼ਰ ਹਸਪੀਟਲ ਤੱਕ ਦਾ। ਬਣੇ ਰਹੋ ਮੇਰੀ ਵੀਡੀਓ ਨਾਲ। ਪਲੀਜ਼ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਮੈਂ ਦੇਖਦਾ ਕਿ ਅਕਸਰ ਲੋਕ ਮੇਰੀ ਵੀਡੀਓ ਦੇਖਦੇ ਤੇ ਹੈਗੇ ਨੇ, ਤਕਰੀਬਨ ਜਿੰਨੇ ਵੀ ਮੈਨੂੰ ਦੇਖਣ ਵਾਲੇ ਨੇ, ਪਰ ਦੇਖਦੇ ਹੈਗੇ ਨੇ, ਪਰ ਉਹ ਸਕਿਪ ਕਰ ਦਿੰਦੇ ਨੇ। ਪਰ ਤੁਸੀਂ ਮੇਰੀ ਵੀਡੀਓ ਨੂੰ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਤਾਂ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਲਿਆ ਕਰੋ। ਲਾਈਕ ਤਾਂ ਨਾ ਹੀ ਕਰੋ ਭਾਵੇਂ, ਜੇ ਨਹੀਂ ਤੁਹਾਡਾ ਦਿਲ ਕਰਦਾ, ਸਬਸਕ੍ਰਾਈਬ ਤਾਂ ਜ਼ਰੂਰ ਕਰ ਲਓ। ਆਹ ਸ਼ਹਿਰ ਆ, ਇੱਥੋਂ ਦੀ ਸ਼ਹਿਰ ਵਾਲੀ ਬੱਸ ਹੈ ਨੋਰਮਲ ਤੇ ਹੈ ਨਾ, ਉਹਦਾ ਵੀ ਟਾਈਮ ਹੋ ਗਿਆ ਆ। ਤੇ ਇੱਦਾਂ ਕਰਕੇ ਆ। ਹੁਣ ਆਪਾਂ ਪਹੁੰਚਦੇ ਹਾਂ ਜਲਦੀ ਜਲਦੀ ਤੇ ਫਿਰ ਆਪਣੀ ਵਾਰੀ ਵੀ ਜਲਦੀ ਆਊਗੀ। ਇੱਥੇ ਹੈ ਤੇ ਹੈਗੇ ਨੇ ਦੋ ਤਿੰਨ ਹੋਰ, ਪਰ ਉਹ ਥੋੜ੍ਹਾ ਰਿਪੋਰਟ ਲੇਟ ਮਿਲਦੀ ਆ ਤੇ ਆਪਾਂ ਜਾਣਾ ਹੈ ਜਲਦੀ, ਤੇ ਕਿਉਂਕਿ ਕੱਲ੍ਹ ਨੂੰ ਆਪਣੀ ਅਪਾਇੰਟਮੈਂਟ ਆ। ਤੇ ਇਸ ਕਰਕੇ ਆਪਾਂ ਨੂੰ ਫਿਰ ਆਪਾਂ ਔਨਲਾਈਨ ਤੇ ਫਿਰ ਉਹ ਛੇਤੀ ਦੇ ਦਿੰਦੇ ਨੇ। ਆਹ ਦੇਖ ਸਕਦੇ ਹੋ ਤੁਸੀਂ ਇੱਧਰ ਦਾ ਵੀ ਵਿਊ।
ਕੁਛ ਇੱਦਾਂ ਕਰਕੇ ਵਿਊ ਆਪਣਾ। ਤੇ ਹੁਣ ਆਪਾਂ ਚੱਲਣਾ ਹੈ ਇੱਧਰ ਨੂੰ। ਇਹ 15 ਕੁ ਮਿੰਟ ਲੱਗਦੇ ਆ ਆਪਾਂ ਨੂੰ ਤੁਰ ਕੇ ਜਾਣ ਲੱਗੇ ਹੋਸਪਿਟਲ ਤੱਕ। ਆਹ ਤੁਸੀਂ ਦੇਖ ਰਹੇ ਆ, ਆਹ ਬੱਸ ਵੀ ਆ ਗਈ ਆ ਜਿਹੜੀ ਸ਼ਹਿਰ ਸ਼ਹਿਰ 'ਚ ਘੁੰਮਦੀ ਆ ਵਾਲੀ ਬੱਸ, ਜਿਹੜੀ ਇੱਕ ਬਲੂ ਕਲਰ ਦੀ ਹੁੰਦੀ ਨਾ। ਹਰ ਸ਼ਹਿਰ ਦਾ ਆਪਣਾ ਆਪਣਾ ਕਲਰ ਆ, ਜਿੱਦਾਂ ਕਮੂਨੇ ਮਤਲਬ ਕਿ ਤਹਿਸੀਲ ਦਾ ਲਾ ਲਓ, ਤੇ ਹਰ ਬੱਸ ਦਾ ਆਪਣਾ ਆਪਣਾ ਕਲਰ ਹੁੰਦਾ ਜੋ ਸ਼ਹਿਰਾਂ 'ਚ ਘੁੰਮਦੀਆਂ ਨੇ। ਖਾਸ ਕਰਕੇ ਸ਼ਹਿਰਾਂ ਵਾਲੀਆਂ ਹੁੰਦੀਆਂ ਨੇ, ਲੇਕਿਨ ਥੋੜ੍ਹਾ ਦੂਰ ਜਾਂਦੀਆਂ ਨੇ, ਉਹ ਹੋਰ ਹੁੰਦੀਆਂ ਨੇ। ਤੇ ਆਪਾਂ ਵੀ ਮੈਂ ਕਿਹਾ ਚੱਲਦੇ ਹਾਂ ਜਲਦੀ ਜਲਦੀ, ਤੇ ਤੁਹਾਨੂੰ ਵੀ ਮੈਂ ਕਿਹਾ ਥੋੜ੍ਹਾ ਜਿਹਾ ਵਿਊ ਆਪਣਾ ਦਿਖਾ ਦਿੰਦੇ ਹਾਂ ਮਾਰਨਿੰਗ ਦਾ। ਇੱਦਾਂ ਕਰਕੇ ਕੁਛ ਹੈਗਾ ਆ। ਤੇ ਬਹੁਤ ਪੁਰਾਣਾ ਸ਼ਹਿਰ ਆ, ਤਕਰੀਬਨ ਹਿਟਲਰ ਦੇ ਟਾਈਮ ਦਾ ਲਾ ਲਓ। ਦੇਖੋ, ਆਹ ਦੇਖੋ, ਬਹੁਤ ਪੁਰਾਣਾ। ਪਹਿਲਾਂ ਮੈਨੂੰ ਲੱਗਦਾ ਸ਼ੁਰੂ 'ਚ ਇੰਨਾ ਸੀ ਇਹ ਸ਼ਹਿਰ ਨੂੰ ਤਾਂ ਤਕਰੀਬਨ ਤਕਰੀਬਨ ਨਾ ਚਾਰ ਦਰਵਾਜ਼ੇ ਲੱਗਦੇ ਨੇ ਐਂਟਰੀ ਕਰਨ ਵਾਲਾ, ਜਿਹੜਾ ਸੈਂਟਰ, ਸ਼ਹਿਰ ਦਾ ਸੈਂਟਰ ਹੈ ਉਹ ਵਾਲਾ। ਕਾਫੀ ਪੁਰਾਣਾ, ਇਹਦੀ ਹਿਸਟਰੀ ਬਹੁਤ ਪੁਰਾਣੀ ਆ। ਆਹ ਦੇਖੋ, ਇੱਕ ਆਹ ਨਿੱਕਾ ਜਿਹਾ ਗੇਟ ਆ, ਇੱਕ ਉਹ ਅਗਲੇ ਪਾਸੇ ਨੇ, ਇੱਕ ਇੱਧਰ ਦੂਜੀ ਸਾਈਡ ਤੇ ਆ, ਇੱਕ ਉਹ ਪਰਲੀ ਸਾਈਡ ਤੇ ਆ। ਮਤਲਬ ਚਾਰ ਚੁਫੇਰੇ ਆ ਸ਼ਹਿਰ ਨੂੰ ਇੰਨੇ ਲੱਗਦੇ। ਦੇਖੋ ਕਿੰਨੀ ਉੱਚੀ ਕੰਧ ਆ, ਬਹੁਤ ਉੱਚਾ ਵਾ। ਆਹ ਦੇਖ ਲਓ, ਇੱਦਾਂ ਕਰਕੇ ਲੋਕਾਂ ਦੀ ਰਿਹਾਇਸ਼ਾਂ ਵੀ ਨੇ। ਤੇ ਆਹ ਤੁਸੀਂ ਦੇਖ ਸਕਦੇ ਆ, ਕਾਫੀ ਉੱਚਾ ਆ। ਆਹ ਕੰਧ ਆ, ਤੁਸੀਂ ਲਾ ਲਓ, ਇੱਧਰੋਂ ਦੇਖ ਉੱਚਾ ਲੱਗਦਾ ਹੈ ਕਾਫੀ। ਇੱਧਰਲਾ ਵੀ ਤੁਹਾਨੂੰ ਵਿਊ ਦਿਖਾ ਦਿੰਦੇ ਆ। ਉਹ ਉੱਥੇ ਸਾਹਮਣੇ ਟ੍ਰੇਨ ਸਟੇਸ਼ਨ ਵੀ ਹੈਗਾ, ਮਤਲਬ ਕਿ ਰੇਲਵੇ ਸਟੇਸ਼ਨ ਉੱਧਰ ਨੂੰ। ਸਾਰੀਆਂ ਸਹੂਲਤਾਂ ਹੈਗੀਆਂ ਨੇ ਇੱਥੇ। ਆਪਾਂ ਜਾਣਾ ਉਹ ਜਿੱਥੇ ਜ਼ਿਆਦਾ ਦਰਖਤ ਨਹੀਂ ਹੈਗੇ, ਉਹ ਸਾਹਮਣੇ, ਉੱਥੇ ਜਾਣਾ, ਉੱਥੇ ਹੋਸਪਿਟਲ ਆ, ਆਪਾਂ ਉੱਥੇ ਜਾਣਾ। ਤੇ ਉਹ ਸਾਹਮਣੇ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਮਾੜਾ ਮਾੜਾ ਤੁਹਾਨੂੰ ਦਿਖਦਾ ਹੈਗਾ, ਉਹ ਟ੍ਰੇਨ ਸਟੇਸ਼ਨ ਆ। ਆਹ ਘਰ ਦੇ ਸਾਹਮਣੇ, ਉਹ ਥੱਲੇ ਕਰਕੇ ਜ਼ੂਮ 'ਚ ਸ਼ਾਇਦ ਵਧੀਆ ਨਾ ਦਿਖਦਾ ਹੋਵੇ। ਤੇ ਉਹ ਉੱਥੇ ਮਤਲਬ ਤੁਸੀਂ, ਉਹ ਟ੍ਰੇਨ ਸਟੇਸ਼ਨ ਆ, ਟ੍ਰੇਨ ਖੜ੍ਹੀ ਹੋਈ ਨਹੀਂ।
ਤੇ ਏਦਾਂ ਹੀ ਕਰਕੇ ਆਪਾਂ ਅਗਾਂਹ ਨੂੰ ਵਧਦੇ ਹੋਏ ਹੌਲੀ ਹੌਲੀ ਕਰਦੇ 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 ਆਪਾਂ ਪਹੁੰਚ ਜਾਣਾ ਆ ਅੱਜ। ਆਹ ਦੇਖੋ, ਆਹ ਸਾਹਮਣੇ ਗਿਰਜਾ ਆ, ਬਹੁਤ ਪੁਰਾਣਾ ਗਿਰਜਾ ਇਹ ਵੀ। ਕਿਉਂਕਿ ਛੁੱਟੀਆਂ ਨਾ, ਇਸ ਕਰਕੇ ਕੋਈ ਰੌਣਕ ਨਹੀਂ ਹੈਗੀ ਇਸ ਟਾਈਮ। ਜਿੱਦਾਂ 30 ਆ, ਕੱਲ੍ਹ ਨੂੰ 31 ਆ, ਕੱਲ੍ਹ ਰਾਤ ਨੂੰ ਜਿੱਦਾਂ ਨਿਊ ਈਅਰ ਚੜ੍ਹਨਾ। ਪਰਮਾਤਮਾ ਕਰੇ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ 2025। ਪਰਮਾਤਮਾ ਜੀਆਂ 'ਚ ਤੰਦਰੁਸਤੀ ਬਖਸ਼ੇ। ਚਲੋ, ਕਹਿੰਦੇ ਅਮੀਰੀ ਗਰੀਬੀ ਤਾਂ ਆਉਂਦੀ ਰਹਿੰਦੀ ਆ, ਤੰਦਰੁਸਤੀ ਹੋਵੇ ਪਰਿਵਾਰ 'ਚ ਤੇ ਸਾਰਾ ਕੁਛ ਵਧੀਆ ਹੋ ਜਾਂਦਾ। ਆਹ ਦੇਖ ਸਕਦੇ ਹੋ ਤੁਸੀਂ ਇੱਧਰ ਨੂੰ ਵੀ, ਇੱਧਰ ਦਾ ਵਿਊ ਕੁਛ ਇੱਦਾਂ ਕਰਕੇ ਆ। ਤੇ ਮਾਰਨਿੰਗ ਟਾਈਮ ਆ ਨਾ, ਇਸ ਕਰਕੇ ਕੋਈ ਦੇਖ ਨਹੀਂ ਰਿਹਾ, ਕੋਈ ਕੋਈ ਆ ਰਿਹਾ। ਆਹ ਸਾਹਮਣੇ ਇੱਕ ਆਂਟੀ ਤੁਰੀ ਜਾਂਦੀ ਆ, ਲਾਗੇ ਜਾ ਕੇ ਪਤਾ ਲੱਗਿਆ ਉਹ ਅੰਕਲ ਹੋਵੇ, ਫਿਲਹਾਲ ਤੇ ਆਂਟੀ ਆ। ਮੈਂ ਤੁਹਾਨੂੰ ਦਿਖਾ ਸਕਦਾ। ਆਹ ਦੇਖੋ, ਸਵੇਰੇ ਸਵੇਰੇ ਐਕਸਰਸਾਈਜ਼ ਲੋਕ ਕਰਦੇ ਨਾ, ਉਹੀ ਵੀ ਭੱਜਦੇ ਨੇ। ਆਹ ਦੇਖੋ ਤੁਸੀਂ, ਇਸ ਤਰੀਕੇ ਦੇ ਘਰ ਨੇ ਇੱਥੇ। ਤੇ ਆ ਆਂਟੀ ਵੀ ਸੀਗੀ, ਮੈਂ ਤਾਂ ਕਿਹਾ ਕਿਤੇ ਅੰਕਲ ਆ। ਤੇ ਇੱਦਾਂ ਕਰਕੇ ਆਪਾਂ ਬਸ ਪਹੁੰਚਣ ਵਾਲੇ ਹੀ ਆ, ਸਿਰਫ 5 ਕੁ ਮਿੰਟ ਲੱਗਣੇ ਆ ਹੋਰ। 5 ਮਿੰਟ ਮੈਨੂੰ ਹੋ ਗਏ ਘਰੋਂ ਨਿਕਲੇ ਨੂੰ, 5 ਹੋਰ ਲੱਗਣੇ ਆ ਬਸ। ਥੋੜ੍ਹਾ ਥੱਲੇ ਦੀ ਵੀ ਰਾਹ ਹੈਗਾ ਸੀ, ਪਰ ਮੈਂ ਉੱਪਰ ਦੀ ਚਲ ਗਿਆ। ਮੈਂ ਕਿਹਾ ਚੱਲ ਤੁਹਾਨੂੰ ਥੋੜ੍ਹਾ ਬਾਹਰ ਦੀ ਥੋੜ੍ਹਾ ਵਿਊ ਦਿਖਾ ਦੂੰਗਾ। ਹਜੇ ਤਾਂ ਸੂਰਜ ਵੀ ਨਹੀਂ ਚੜ੍ਹਿਆ। ਤੇ ਆਹ ਵਾਲੀਆਂ ਬੱਸਾਂ ਜਿਹੜੀਆਂ ਹੈਗੀਆਂ ਨੇ, ਇਹ ਥੋੜ੍ਹਾ ਬਾਹਰ ਜਾਂਦੀਆਂ ਨੇ ਸ਼ਹਿਰ ਤੋਂ, ਮਤਲਬ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ। ਆਹ ਮਤਲਬ ਲੋਕਲ ਬੱਸ ਆ, ਪਰ ਇੱਕ ਗੱਲ ਆ, ਸੰਡੇ ਨੂੰ ਫ੍ਰੀ ਹੁੰਦੀ ਆ। ਸਾਨੂੰ ਵੀ ਅੱਜ ਕੱਲ੍ਹ ਹੀ ਪਤਾ ਲੱਗਾ ਵੀ ਸੰਡੇ ਨੂੰ ਫ੍ਰੀ ਹੁੰਦੀ ਆ, ਜਿਹੜੀ ਲੋਕਲ ਬੱਸ ਸ਼ਹਿਰ ਵਾਲੀ ਹੁੰਦੀ ਆ। ਤੇ ਇੰਨੇ ਟਾਈਮ 'ਚ ਪਹਿਲੀ ਵਾਰ ਪਤਾ ਲੱਗਾ। ਆਹ ਦੂਰ ਜਾਂਦੀਆਂ ਨੇ ਬੱਸਾਂ ਸ਼ਹਿਰੋਂ ਬਾਹਰ। ਪਰ ਸਾਡਾ ਸ਼ਹਿਰ ਹੈ ਇਹ, ਮਤਲਬ ਪਿੰਡ ਨਹੀਂ ਹੈਗਾ ਇਹ, ਡਿਸਟ੍ਰਿਕਟ ਆ, ਜਿੱਦਾਂ ਇੰਡੀਆ 'ਚ ਡਿਸਟ੍ਰਿਕਟ ਹੁੰਦੇ ਨੇ ਇੱਦਾਂ। ਇੱਥੇ ਸਾਨੂੰ ਸਾਰੀਆਂ ਸੁਵਿਧਾ ਹੈਗੀਆਂ ਨੇ, ਮਤਲਬ ਕੋਈ ਸਾਨੂੰ, ਮਤਲਬ ਜੇ ਗੱਡੀ ਨਹੀਂ ਵੀ ਹੈਗੀ ਤਾਂ ਵੀ ਸਾਡਾ ਵਧੀਆ ਚੱਲ ਜਾਂਦਾ ਹੈ ਕੰਮ, ਕਿਉਂਕਿ ਤੁਰ ਕੇ ਵੀ ਅਸੀਂ ਕੰਮ ਕਰ ਸਕਦੇ ਹਾਂ ਆਪਣੇ। ਸਕੂਲ ਵੀ ਇੱਥੇ ਹੀ ਆ ਬੱਚਿਆਂ ਦੇ ਲਾਗੇ ਹੀ। ਤੇ ਆਰਾਮ ਨਾਲ ਸੌਖੇ ਤਰੀਕੇ ਨਾਲ ਚੱਲ ਜਾਂਦੇ ਹਾਂ, ਕੋਈ ਐਡੀ ਉਹ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਸਿਰਫ ਮਤਲਬ ਆਹ ਦੇਖ ਲਓ, ਗਰੂ ਲੱਗਾ, ਗਰੂ ਇਹਨੂੰ ਕਹਿੰਦੇ ਨੇ ਗਰੂ। ਆਹ ਵਾਲੀ ਚੀਜ਼ ਗਰੂ ਆ। ਇਹ ਸਮਾਨ ਸਮੂਨ ਚੱਕ ਜਿੱਦਾਂ ਉਹਦਾ ਕਰਦੇ ਨੇ, ਕੰਸਟਰਕਸ਼ਨ ਦਾ ਕੰਮ ਕਰਦੇ ਨਾ, ਉਹਦੇ ਨੇ ਚੱਕਦੇ ਨੇ ਸਮਾਨ ਵਗੈਰਾ। ਆਹ ਵਾਲਾ ਸਵੇਰੇ ਸਵੇਰੇ ਲੋਕੀ ਕੁੱਤਿਆਂ ਨੂੰ ਘੁਮਾਉਂਦੇ ਨੇ ਤੇ ਅੱਜ ਪਤਾ ਨਹੀਂ ਖੁੱਲ੍ਹਣਾ ਕਿ ਨਹੀਂ। ਆਹ ਸਾਡੇ ਜਿੱਦਾਂ ਇੱਥੇ ਕਮੂਨਾ ਆ, ਇੱਥੋਂ ਥੱਲੋਂ ਦੀ sottopasso ਵੀ ਕਰ ਸਕਦੇ ਹਾਂ, ਮਤਲਬ ਥੱਲੋਂ ਦੀ ਵੀ ਕ੍ਰੋਸ ਕਰ ਸਕਦੇ ਹਾਂ, ਪਰ ਆਪਾਂ ਤਾਂ ਉੱਪਰ ਦੀ ਕਰਨਾ। ਤੇ ਆਹ ਇੱਦਾਂ ਕਰਕੇ ਕਮੂਨਾ ਆ ਤੇ ਆਹ ਵਾਲਾ। ਤੇ ਇਹਦੇ 'ਚ ਜਿੱਦਾਂ ਮਤਲਬ ਕਿ ਸਾਰੇ ਪੇਪਰ ਤਿਆਰ ਹੁੰਦੇ ਨੇ। ਜਿੱਦਾਂ ਆਪਾਂ ਸਟਾਰਟਿੰਗ 'ਚ ਆਉਂਦੇ ਹਾਂ, ਸਟਾਰਟਿੰਗ 'ਚ ਆਉਂਦੇ ਹਾਂ, ਉਦੋਂ ਵੀ ਆਪਾਂ ਨੂੰ ਇੱਥੇ ਜਾਣਾ ਪੈਂਦਾ ਆ। ਜਦੋਂ ਆਪਾਂ ਕਿਸੇ ਘਰ 'ਚ ਰਿਹਾਇਸ਼ ਕਰਦੇ ਹਾਂ ਤਾਂ ਉਹ ਸਾਨੂੰ ਇੱਕ ਪੇਪਰ ਜਿਹਾ ਬਣਾ ਕੇ ਦਿੰਦੇ, ਉਹ ਵੀ ਇੱਕ ਜਿੱਦਾਂ ਆਪਣੇ ਇੰਡੀਆ 'ਚ ਹੁੰਦਾ ਆ ਉਹ ਵਾਲਾ ਆਧਾਰ ਕਾਰਡ, ਉਹ ਵੀ ਜਿੱਦਾਂ ਇੱਥੇ ਬਣਦਾ ਆ। ਆਹ ਦੇਖ ਲਓ, ਸਵੇਰੇ ਸਵੇਰੇ ਫਰੂਟ ਦੀ ਦੁਕਾਨ ਲੱਗ ਗਈ ਆ। ਹੁਣ ਜਿੱਦਾਂ ਕ੍ਰਿਸਮਸ ਲੰਘ ਕੇ ਗਈ ਆ, ਹੁਣ ਨਿਊ ਈਅਰ ਆਉਣਾ ਨਾ, ਉਹ ਦੇਖ ਲਓ ਬੱਸ ਕਿੰਨੀ ਸੋਹਣੀ ਸਜਾਈ ਆ। ਦੇਖ ਸਕਦੇ ਤੁਸੀਂ, ਦੇਖ ਬੱਸ ਨੂੰ ਦੇਖ ਕਿੰਨਾ ਸੋਹਣਾ ਸਜਾਇਆ। ਤੇ ਆਹ ਦੇਖ ਲਓ ਕਬੂਤਰ। ਤੇ ਇੱਧਰ ਆ ਕਾਫੇ ਬਾਰ ਆ, ਕਾਫੀ ਪੀਣੀ ਹੋਵੇ ਜਿਨ੍ਹਾਂ ਨੇ। ਆਹ ਵਾਲਾ ਦੇਖੋ ਕਿੰਨਾ ਸੋਹਣਾ, ਲੋਕੀ ਆ ਗਏ ਨੇ ਕਾਫੀ ਪੀਣ ਵਾਸਤੇ ਇੱਥੇ ਸਵੇਰੇ ਸਵੇਰੇ। ਤੇ ਆਪਣਾ ਵੀ ਰਹਿ ਗਿਆ ਸਿਰਫ 5-7 ਮਿੰਟ ਦਾ, 7 ਵੱਜ ਕੇ ਕੁਛ ਮਿੰਟ ਹੋ ਗਏ ਨੇ, 10 ਮਿੰਟ ਹੋ ਗਏ ਨੇ। ਤੇ ਤੁਹਾਨੂੰ ਕਿਹਾ ਸੀ 15 ਤੱਕ ਮੈਂ ਪਹੁੰਚ ਜਾਣਾ। ਤੇ ਰਾਤ ਨੂੰ ਤੇ ਲਾਈਟਿੰਗ ਹੁੰਦੀ ਆ ਇਸ ਗਲੀ 'ਚ। ਆਹ ਵੀ ਦੇਖ ਸਕਦੇ ਆ, ਆਪਾਂ ਆਹ ਗਲੀ ਜਾਣਾ ਤੇ ਅੱਗੇ ਆਪਣਾ ਦੇਖੋ ਕਿੰਨੇ ਸੋਹਣੇ ਸਜਾਇਆ ਇਹਨਾਂ ਨੇ ਦੁਕਾਨਾਂ ਲੋਕਾਂ ਨੇ, ਲਾਈਟਿੰਗ ਕੀਤੀ ਹੋਈ ਆ ਤੇ ਕ੍ਰਿਸਮਸ ਤੇ ਜਿੱਦਾਂ ਆਪਣੇ ਦੀਵਾਲੀ ਤੇ ਕਰਦੇ ਆ ਨਾ ਉੱਦਾਂ। ਪਰ ਮੈਂ ਰਾਤ ਦਾ ਵਿਊ ਕਦੇ ਦਿਖਾਇਆ ਨਹੀਂ ਤੁਹਾਨੂੰ। ਤੇ ਚਲੋ ਕੱਲ੍ਹ ਦੀ ਰਾਤ ਨੂੰ ਨਾ ਜੇ ਬਾਹਰ ਨਿਕਲੇ 31 ਦਸੰਬਰ ਨੂੰ, ਤੇ ਫਿਰ ਮੈਂ ਤੁਹਾਨੂੰ ਦਿਖਾਊਂਗਾ ਰਾਤ ਦਾ ਵਿਊ ਵੀ ਇੱਥੋਂ ਦਾ। ਤੇ ਹੁਣ ਇੱਦਾਂ ਕਰਕੇ ਆ, ਤੇ ਚੱਲ ਹੁਣ ਆਪਾਂ ਪਹੁੰਚਦੇ ਹਾਂ ਹੋਸਪਿਟਲ, ਫਿਰ ਉੱਥੇ ਤੁਹਾਨੂੰ ਜਾ ਕੇ ਮਿਲਦੇ ਹਾਂ। ਜੀ ਆਪਾਂ ਪਹੁੰਚ ਚੱਲੇ ਹਾਂ ਹੋਸਪਿਟਲ। ਤੇ ਜਿੱਦਾਂ ਆਹ ਜੈਬਰਾ ਕ੍ਰੋਸਿੰਗ ਆ ਨਾ ਆਹ ਵਾਲੀ, ਜਿੱਧਰੋਂ ਗੱਡੀ ਆਉਂਦੀ ਵੀ ਹੋਵੇ ਨਾ, ਪਰ ਪਹਿਲ ਆਪਣੀ ਆ ਇੱਥੇ। ਇੰਡੀਆ ਵਾਂਗੂ ਨਹੀਂ ਹੈਗਾ ਕਿ ਮਤਲਬ ਗੱਡੀ ਵਾਲੇ ਨੂੰ ਦੇਖਣਾ ਹੀ ਨਹੀਂ ਹੈਗਾ ਕਿੱਧਰ ਨੂੰ ਜਾਣਾ। ਤੇ ਹੁਣ ਆਪਾਂ ਕਰ ਲੱਗੇ ਹੋਸਪਿਟਲ 'ਚ ਐਂਟਰੀ, ਮਤਲਬ ਦੂਜੀ ਸਾਈਡ ਤੋਂ। ਮਤਲਬ ਇੱਕ ਤਾਂ ਹੈਗਾ ਜਿਹੜੀ ਮੇਨ ਐਂਟਰੀ ਉਹ ਪਰਲੀ ਸਾਈਡ ਦੀ ਆ, ਆਪਾਂ ਦੂਜੀ ਸਾਈਡ ਤੋਂ ਕਰਨ ਲੱਗੇ ਹਾਂ। ਇੱਧਰ ਇੱਕ ਹੈਗਾ ਮੁਰਦਾ ਘਰ, ਮਤਲਬ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਆ ਨਾ, ਤੇ ਫਿਰ ਜਦੋਂ ਜਗ੍ਹਾ ਨਹੀਂ ਹੁੰਦੀ ਘਰ 'ਚ, ਫਿਰ ਇੱਥੇ ਜਮ੍ਹਾਂ ਕਰਾ ਦਿੰਦੇ, ਜਿੰਨੇ ਚਿਰ ਦਾ ਮਤਲਬ ਕਿ ਲੈ ਕੇ ਜਾਣ ਦਾ ਟਾਈਮ ਨਹੀਂ ਹੁੰਦਾ। ਇੱਥੇ ਨਾਲ ਹੀ ਇੱਕ ਛੋਟਾ ਜਿਹਾ ਕੇਸ ਆ, ਉਹ ਜਿੱਥੇ ਲਾਈਟਿੰਗ ਚਾਹੀਦੀ ਆ। ਇੱਧਰ ਆ ਨਾਲ ਵਾਲਾ, ਡੈੱਡ ਬੋਡੀ ਵਾਲਾ ਮਤਲਬ ਕਿ ਉਹ ਆ। ਜਦੋਂ ਹੁਣ ਇੱਥੇ ਕਿਹੜਾ ਘਰਾਂ 'ਚ ਜਗ੍ਹਾ ਹੁੰਦੀ ਆ, ਨਾਲ ਸੁਬੀ ਤੋਂ ਵੀ ਨਹੀਂ, ਹੁਣ ਇੱਕਦਮ ਵੀ ਨਹੀਂ ਸੰਸਕਾਰ ਵਗੈਰਾ ਜੋ ਵੀ ਹੁੰਦਾ ਆ, ਤੇ ਜੋ ਵੀ ਕ੍ਰਿਸਚਨ ਧਰਮ 'ਚ ਜਾਂ ਸਿੱਖ ਧਰਮ 'ਚ ਜਾਂ ਕਿਸੇ ਵੀ ਧਰਮ 'ਚ ਜਿੱਦਾਂ ਵੀ ਹੈਗਾ, ਪਰ ਜਗ੍ਹਾ ਨਹੀਂ ਹੁੰਦੀ ਕਈ ਵਾਰੀ, ਤੇ ਉਹ ਫਿਰ ਇੱਥੇ ਜਮ੍ਹਾਂ ਕਰਾ ਜਾਂਦੇ ਨੇ ਆਹ ਜਗ੍ਹਾ 'ਤੇ। ਆਹ ਵਾਲਾ ਦੇ ਇੱਥੇ ਏਸੀ ਲੱਗੇ ਹੋਏ ਨੇ, ਆਹ ਵਾਲੀ ਜਗ੍ਹਾ ਆ ਉਹ। ਤੇ ਫਿਰ ਲੋਕ ਇੱਥੇ 3 ਕੁ ਦਿਨ ਉਹ ਦਿਖਾਉਂਦੇ ਨੇ ਲੋਕਾਂ ਨੂੰ, ਜਿਹੜੇ ਲੋਕ ਆਉਂਦੇ ਨੇ ਰਿਸ਼ਤੇਦਾਰ ਇੱਥੇ ਦੇਖ ਜਾਂਦੇ ਨੇ ਤੇ ਬਾਅਦ 'ਚ ਫਿਰ ਆਖਰੀ ਟਾਈਮ 'ਤੇ ਹੀ ਲੈ ਕੇ ਜਾਂਦੇ ਨੇ ਇੱਥੋਂ, ਜਦੋਂ ਵੀ ਹਫ਼ਤੇ ਬਾਅਦ, 5-7 ਦਿਨਾਂ ਬਾਅਦ ਜਦੋਂ ਵੀ ਵਾਰੀ ਆਉਂਦੀ ਆ, ਕਿਉਂਕਿ ਇੱਕਦਮ ਨਹੀਂ ਹੈਗਾ ਲੈ ਕੇ ਜਾਣਾ ਤੇ ਟਾਈਮ ਹੁੰਦਾ ਹੈ ਉਹਦੇ ਲਈ। ਇੱਥੇ ਲੋਕਾਂ ਨੂੰ ਜ਼ਮੀਨ ਖਰੀਦਣੀ ਪੈਂਦੀ ਆ, ਕਿਉਂਕਿ ਇਹ ਲੋਕ ਦੱਬਦੇ ਆ ਨਾ ਥੱਲੇ ਜ਼ਮੀਨ ਦੇ। ਚਲੋ ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ। ਚਲੋ ਅੱਗੇ ਦਿਖਾਉਂਦੇ ਹਾਂ। ਹੁਣ ਆਪਾਂ ਪਹੁੰਚ ਚੁੱਕੇ ਹਾਂ ਹਸਪੀਟਲ ਦੇ ਅੰਦਰ ਤੇ ਉਹ ਵਾਲਾ ਹਸਪੀਟਲ ਹੈ ਤੇ ਇੱਧਰ ਵਾਲਾ ਵੀ, ਆਹ ਵਾਲਾ ਇੱਧਰ ਵਾਲਾ ਨਾ, ਇੱਧਰ ਵਾਲਾ ਬੱਚਿਆਂ ਦਾ ਛੋਟਾ ਜਿਹਾ ਇਹ ਬੱਚਿਆਂ ਦਾ, ਜਦੋਂ ਪ੍ਰੈਗਨੈਂਟ ਔਰਤਾਂ ਦਾ, ਜਦੋਂ ਬੱਚੇ ਬਰਥ, ਬੇਬੀ ਬਰਥ ਹੁੰਦਾ ਨਾ, ਇੱਥੇ ਹੀ ਹੁੰਦਾ ਸਾਰਿਆਂ ਦਾ ਤਕਰੀਬਨ। ਤੇ ਬਹੁਤ ਵਧੀਆ ਕੇਅਰ ਕਰਦੇ ਨੇ। Nadar ਦਾ ਬਰਥ ਵੀ ਇੱਥੇ ਹੀ ਹੋਇਆ ਸੀਗਾ। ਆਪਾਂ ਪਹੁੰਚ ਚੱਲੇ ਹਾਂ। ਉਹ ਦੇਖੋ ਇੱਥੇ ਆ। ਕੱਲ੍ਹ ਨੂੰ ਮੈਂ ਇੱਥੇ ਵੀ ਆਉਣਾ ਆ। ਕੱਲ੍ਹ ਮੇਰੀ ਅਪਾਇੰਟਮੈਂਟ ਇੱਥੇ ਆ ਤੇ ਮੈਂ ਕੱਲ੍ਹ ਇੱਥੇ ਆਉਣਾ ਆ। ਤੇ ਇੱਥੇ ਬਾਕੀ ਵੀ ਹੁੰਦੇ ਟੈਸਟ ਵਗੈਰਾ, ਬੰਦਿਆਂ ਦੇ ਵੀ ਹੁੰਦੇ, ਵੈਸੇ ਬਰਥ ਵੀ ਹੁੰਦੇ ਬੱਚਿਆਂ ਦੇ। ਹੁਣ ਜਿੱਦਾਂ ਕਿ ਆਪਾਂ ਪਹੁੰਚ ਚੱਲੇ ਹਾਂ ਹਸਪੀਟਲ ਦੇ ਅੰਦਰ ਤੇ ਆਪਾਂ ਥੋੜ੍ਹਾ ਕੈਮਰਾ ਥੱਲੇ ਹੀ ਰੱਖਾਂਗੇ, ਕਿਉਂਕਿ ਕਈ ਵਾਰੀ ਬੰਦੇ ਨੂੰ ਵਧੀਆ ਨਹੀਂ ਲੱਗਦਾ ਹੈਗਾ। ਸਭ ਤੋਂ ਪਹਿਲਾਂ ਆਪਾਂ ਕੱਢਣੀ ਹੈ ਪਰਚੀ, ਤੁਹਾਨੂੰ ਉੱਥੇ ਦਿਖਾਉਂਦੇ ਹਾਂ। ਕ੍ਰਿਸਮਸ ਵੀ ਸਜਾਇਆ ਹੋਇਆ ਉਹਨਾਂ ਨੇ, ਉਹ ਦੇਖ ਸਕਦੇ ਆ ਤੁਸੀਂ। ਆ ਵੜ ਗਏ ਆਪਾਂ ਅੰਦਰ। ਸਭ ਤੋਂ ਪਹਿਲਾਂ ਕੱਢਾਂਗੇ ਆਪਾਂ ਪਰਚੀ। ਤੁਸੀਂ ਦੇਖ ਸਕਦੇ ਹੋ, ਉੱਥੇ ਆਪਾਂ ਵਾਰੀ ਵਾਰੀ ਨਾਲ ਆਪਣੀ ਵਾਰੀ ਆਊਗੀ। ਆਹ ਦੇਖੋ ਕਿੰਨਾ ਸੋਹਣਾ ਸਜਾਇਆ। ਤੇ ਆਹ ਦੇਖੋ, ਆਹ ਇੱਦਾਂ ਕਰਕੇ ਸਜਾਇਆ ਹੋਇਆ। ਉਹ ਇਹਨਾਂ ਦੇ ਬਾਬੇ ਦੀ ਫੋਟੋ ਆ।
ਇੱਦਾਂ ਕਰਕੇ ਆਪਾਂ ਆ ਗਏ ਆ। ਜਿੱਦਾਂ ਕਿ ਆਪਾਂ ਪਹੁੰਚ ਗਏ ਨੇ ਹੌਸਪੀਟਲ 'ਚ ਤੇ ਆਪਾਂ ਪਰਚੀ ਕਢਾ ਲਈ ਆ ਤੇ ਬਾਅਦ 'ਚ ਆਪਣਾ ਵਾਰੀ ਆਊਗੀ। ਆਪਣੀ ਵਾਰੀ ਹੈਗੀ ਆ 34 ਨੰਬਰ ਆ, ਮਤਲਬ ਕਿ 34 ਨੰਬਰ ਆ, ਇਟਾਲੀਅਨ 'ਚ 34। ਤੇ ਆਪਾਂ ਪਹੁੰਚ ਚੁੱਕੇ ਆ। ਉਹ ਬਾਅਦ 'ਚ ਜਾਣਾ ਆਪਾਂ ਅੰਦਰ ਤੇ ਫਿਰ ਉਹ ਆਪਾਂ ਨੂੰ ਕੱਢ ਕੇ ਦੇਣਗੇ, ਮਤਲਬ ਕਿ ਇੱਕ ਸਲਿੱਪ ਜਿਹੀ। ਪੈਸੇ ਤਾਰਨੇ ਹੁੰਦੇ ਆ, ਮਤਲਬ ਕਿ ਮੇਨ ਤੇ ਗੱਲ ਪੈਸੇ ਤਾਰਨ ਦੀ ਆ, ਪੈਸੇ ਤਾਰਨੇ ਉੱਥੇ, ਫਿਰ ਆਪਾਂ ਅੱਗੇ ਜਾਵਾਂਗੇ ਜਿੱਥੇ ਖੂਨ ਟੈਸਟ ਹੋਏਗਾ। ਇੱਥੇ ਆਪਾਂ ਸਿਰਫ ਆਪਣੀ ਜਿਹੜਾ ਡਾਕਟਰ ਦੀ ਸਲਿੱਪ ਹੁੰਦੀ ਨਾ, ਉਹ ਦਿਖਾਉਣੀ ਆ। ਉਹਨਾਂ ਨੇ ਫਿਰ ਕੱਢ ਕੇ ਇੱਕ ਰਿਸੀਵ ਦੇ ਦੇਣਾ ਤੇ ਜਿਹੜੀ ਮਤਲਬ ਰਿਪੋਰਟ ਆਉਣੀ ਆ, ਔਨਲਾਈਨ ਲੈਣੀ ਆ ਤੁਸੀਂ, ਇੱਥੇ ਆ ਕੇ ਲੈਣੀ ਆ, ਦੋਨੇ ਤਰ੍ਹਾਂ ਦੀ ਮਿਲ ਜਾਂਦੀਆਂ ਨੇ। ਤੇ ਦੋਨੇ ਤਰ੍ਹਾਂ ਮਿਲ ਜਾਂਦੀਆਂ ਨੇ ਇੱਥੇ ਆ ਕੇ। ਤੇ ਆਪਾਂ ਔਨਲਾਈਨ ਹੀ ਕਢਾਵਾਂਗੇ ਕਿਉਂਕਿ ਸ਼ਾਮਾਂ ਤੱਕ ਆ ਜਾਣੀ ਆਪਣੀ ਰਿਪੋਰਟ। ਤੇ ਹੁਣ ਆਪਾਂ ਵਾਰੀ ਦਾ ਇੰਤਜ਼ਾਰ ਕਰਦੇ ਹਾਂ, ਜਦੋਂ ਵਾਰੀ ਆ ਗਈ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਤੁਹਾਨੂੰ। ਮੈਂ ਤਾਂ ਕਿਹਾ ਕੋਈ ਨਹੀਂ ਹੋਣਾ ਇੱਥੇ, ਪਰ ਅਸੀਂ ਤਾਂ ਬਹੁਤ ਜਾਣੇ ਆ। ਹਜੇ ਵਾਰੀ ਮੇਰਾ 34 ਨੰਬਰ ਆ ਉਹ ਵਾਲਾ, ਤੇ ਹਜੇ ਇੱਥੇ ਬਹੁਤ ਨੇ। ਆਪਾਂ ਉਹ ਉੱਥੇ ਅੰਦਰ ਵੜਨਾ ਜਿੱਥੇ ਉਹ ਬੁੱਢਾ ਜਿਹਾ ਖੜ੍ਹਾ ਆ, ਇੱਕ ਵੀਲ ਚੇਅਰ 'ਤੇ ਬੈਠੇ ਨੇ ਤੇ ਉਸ ਤੋਂ ਥੋੜ੍ਹਾ ਉਰਲੇ ਪਾਸੇ ਖੜ੍ਹਾ ਬੁੱਢਾ, ਉਹਦੇ ਅੰਦਰ ਵੜਨਾ ਆਪਾਂ। ਉੱਥੇ ਨੰਬਰ ਆ ਤੇ ਉਹ ਸਕਰੀਨ 'ਤੇ ਨੰਬਰ ਲੱਗੇ ਆ ਰਹੇ ਨੇ, ਉਹ ਉੱਥੇ, ਉਹ ਵਾਲੀ ਸਕਰੀਨ 'ਤੇ, ਉਹ ਸਕਰੀਨ 'ਤੇ ਨੰਬਰ ਆ ਰਹੇ ਨੇ। ਤੇ ਜਦੋਂ ਤੁਹਾਡੀ ਵਾਰੀ ਆਊਗੀ, ਤੁਸੀਂ ਅੰਦਰ ਜਾ ਸਕਦੇ ਆ। ਤੇ ਉੱਥੇ ਫਿਰ ਮਤਲਬ ਬਾਕਸ ਲੱਗੇ ਹੋਏ ਨੇ ਛੇ ਸੱਤ, ਛੇ ਸੱਤ ਬਾਕਸ ਲੱਗੇ ਹੋਏ ਨੇ। ਉਹਨਾਂ ਰਾਹੀਂ ਆਪਾਂ ਅੰਦਰ 'ਚ ਆਪਣੀ ਜਿੱਥੇ ਵਾਰੀ ਆਊਗੀ ਆਪਾਂ ਉੱਥੇ ਚੱਲ ਜਾਣਾ ਤੇ ਉਹਨਾਂ ਨੂੰ ਆਹ ਪੇਪਰ ਦਿਖਾਉਣਾ ਆਪਾਂ ਉਹਨਾਂ ਨੂੰ, ਆਹ ਪੇਪਰ ਦਿਖਾਉਣਾ ਉਹਨਾਂ ਨੂੰ। ਤੇ ਜਦੋਂ ਆਪਣੀ ਵਾਰੀ ਆ ਗਈ ਨਾ, ਫਿਰ ਜਦੋਂ blood test ਵਾਲੀ ਵਾਰੀ ਦੇ ਜਗ੍ਹਾ 'ਤੇ ਗਏ ਨਾ, ਫਿਰ ਤੁਹਾਨੂੰ ਮੈਂ ਉੱਥੇ ਦੀ ਫਿਰ ਦਿਖਾਉਣਾ ਤੁਹਾਨੂੰ ਕਿ ਉੱਥੇ ਕੀ ਹੁੰਦਾ ਆ, ਉੱਥੇ ਕੀ ਕੀ ਹਿਸਾਬ ਕਿਤਾਬ ਆ, ਉੱਥੋਂ ਦਾ ਤੁਹਾਨੂੰ ਅੱਗੇ ਦਿਖਾਉਂਦਾ ਆ। ਕਿਉਂਕਿ ਹੁਣ ਆਪਾਂ ਸਿਰਫ ਆਹੀ ਤੁਹਾਨੂੰ ਦਿਖਾ ਸਕਦੇ ਹਾਂ, ਮਤਲਬ ਕਿ ਉੱਥੇ ਪਰਚੀ ਵੀ ਦਿਖਾਉਣੀ, ਫਿਰ ਕੈਮਰਾ ਵੀ ਫੇਸ ਕਰਨਾ ਥੋੜ੍ਹਾ ਔਖਾ ਲੱਗਦਾ ਆ। ਤੇ ਇਸ ਕਰਕੇ ਉੱਥੇ ਜਦੋਂ ਆਪਾਂ ਉੱਥੇ ਵਾਰੀ ਆ ਗਈ, ਫਿਰ ਨਹੀਂ ਮੈਂ ਤੁਹਾਨੂੰ ਦਿਖਾ ਸਕਦਾ, ਕਿਉਂਕਿ ਫਿਰ ਮੈਂ ਉੱਥੇ ਪੈਸੇ ਵੀ ਪਗਾਰੇ ਕਰਨੇ ਆ, ਫਿਰ ਫੋਨ ਵੀ ਫੜਨਾ ਤੇ ਕਾਫੀ ਪੰਗੇ ਪੈ ਜਾਂਦੇ ਆ। ਤੇ ਇਸ ਕਰਕੇ ਆਪਾਂ ਤੁਹਾਨੂੰ ਉੱਥੇ ਹੀ ਜਦੋਂ blood test 'ਤੇ ਆਪਾਂ ਜਾਵਾਂਗੇ ਨਾ, ਫਿਰ ਤੁਹਾਨੂੰ ਦਿਖਾਵਾਂਗੇ ਉੱਥੋਂ ਅੱਗੇ ਦਾ ਕੀ ਪ੍ਰੋਸੈਸ ਆ। ਤਾਂ ਸ਼ੁਕਰ ਹੈ ਕਿ ਬੁੜੀ ਚੰਗੀ ਸੀਗੀ ਤੇ ਉਹ ਖੁੱਲ੍ਹਣਾ ਤੇ ਮੇਰੇ ਖਿਆਲ 8:45 'ਤੇ ਸੀਗਾ, ਮੈਂ 7:45 ਤੇ ਅੱਗੇ ਜਾ ਕੇ ਪਰਚੀ ਕੱਢ ਲਈ। ਤੇ ਚਲੋ ਵਿਚਾਰੀ ਚੰਗੀ ਸੀਗੀ ਤੇ ਉਹਨੇ ਮਤਲਬ ਕਿ ਮੈਨੂੰ ਜਿਹੜੇ ਦੋ ਅਪਾਇੰਟਮੈਂਟਾਂ ਹੋਰ ਸੀਗੀਆਂ ਉਹ ਵੀ ਦੇ ਦਿੱਤੀਆਂ। ਮੇਰਾ ਕੰਮ ਹੋ ਗਿਆ। ਬਸ ਹੁਣ ਮੇਰਾ ਐਨਾਲਿਸਿਸ ਦਾ ਰਹਿ ਗਿਆ, ਮਤਲਬ ਕਿ blood test ਰਹਿ ਗਿਆ। ਉਹ ਆਪਾਂ ਹੁਣ ਵਾਰੀ ਆਉਣੀ ਆ। ਇਸ ਟਾਈਮ ਤਕਰੀਬਨ 20 ਨੰਬਰ ਚੱਲ, ਹਾਂ, 20 ਚੱਲਦਾ ਆ, ਆਪਣਾ 34 ਨੰਬਰ ਆ। ਤੇ ਫਿਰ ਉਹ ਆਪਾਂ ਉੱਥੋਂ ਲੈ ਕੇ ਤੇ ਫਿਰ ਆਪਾਂ ਅਗਾਂਹ ਨੂੰ ਵੱਧਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ। ਹੁਣ ਆਪਣੀ ਵਾਰੀ ਆਉਣ ਵਾਲੀ ਆ ਤੇ ਆਪਾਂ ਹੁਣ ਇੱਥੇ ਅੰਦਰ ਜਾਣਾ ਵਾ। ਇੱਥੇ ਨੰਬਰ ਵਾਈਜ਼ ਲੱਗੇ ਹੋਏ ਨੇ, ਇੱਥੇ ਜਾਵਾਂਗੇ ਆਪਾਂ। 32 ਦੀ ਵਾਰੀ ਆਈ ਹੋਈ ਆ।
ਮਤਲਬ 34 ਨੰਬਰ ਹੈ, 32 ਨੰਬਰ ਚੱਲਦਾ ਪਿਆ। ਚਲੋ, ਹੁਣ ਆਪਣੀ ਵਾਰੀ ਆਉਣ ਵਾਲੀ ਹੈ ਬਸ। ਚੱਲ ਆਪਾਂ ਚੱਲਦੇ ਹਾਂ, ਫਿਰ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ।
Lascio la password, viene a ritirare?
No, password.
Password?
Sì.
Certificazione linfocitaria. Gli devi chiedere se era prenotato con
Vabbè, la prendo qui perché sennò non trovo.
Chiedi se era prenotato con
Senta, una domanda, ma io l'ho fatto, ma mi hanno detto che questo qui forse non va bene per l'anno prossimo.
Chi te l'ha detto?
Tanto al mattino si ritira.
Io perché la dottoressa perché non sapeva quanto,
Di ufficiale non ci abbiamo niente.
Non sapeva quanto durava, ma ha fatto anche questa per
Allora, di ufficiale non ci abbiamo niente. Questa per il momento la tieni.
Sì.
Quando vieni vediamo, perché tanto ci deve arrivare la possibilità. Oggi a parte che
Però quando vengo, perché devo farlo in urgenza.
Non fa niente, cioè questa.
Questa va bene per il prossimo anno?
Questa va benissimo.
E questa la
Non è un problema, dura 6 mesi.
Infatti lei non era sicura,
Dicevo, te le porti tutte e due e poi vediamo.
Non era sicura, dottoressa, l'ho fatto anche l'altra.
Perché siccome ancora tutte l'ufficialità non ce l'abbiamo.
Grazie.
La togli, tanto deve fare la licenza a parte perché serve una licenza.
Grazie. Auguri. Buon anno. ਬਾਈ, ਹੁਣ ਆਪਾਂ ਲੈ ਲਿਆ ਇੱਥੋਂ ਅਪਾਇੰਟਮੈਂਟ, ਹੁਣ ਆਪਾਂ ਚੱਲਦੇ ਹਾਂ ਇੱਥੇ। ਪਰ ਇੱਥੇ ਜਾਣ ਦਾ ਇੱਕ ਫਾਇਦਾ ਹੈ, ਦੇਖੋ, ਜੇ ਤੁਹਾਨੂੰ ਨਹੀਂ ਵੀ ਪਤਾ ਨਾ, ਨਹੀਂ ਵੀ ਬੋਲੀ ਜਾਂਦੀ, ਆਹ ਲਾਈਨਾਂ ਲੱਗੀਆਂ ਹੋਈਆਂ ਨੇ ਇੱਥੇ ਸਾਡੇ ਹਸਪੀਟਲ 'ਚ, ਤੇ ਜਿੱਧਰ ਵੀ ਆਪਾਂ ਜਾਣਾ ਉੱਧਰ ਆਪਾਂ ਜਾ ਸਕਦੇ ਹਾਂ। ਜੇ ਆਪਾਂ ਨੂੰ ਨਹੀਂ ਵੀ ਪਤਾ, ਮਾੜਾ ਜਿਹਾ ਬਾਹਰੋਂ ਪਤਾ ਲੱਗ ਜੇ, ਕਿਸੇ ਕੋਲ ਪੁੱਛ ਕੇ ਜਾ ਸਕਦੇ ਹਾਂ, ਅਣਜਾਣ ਬੰਦਾ ਨਹੀਂ ਜਾਣਦਾ। ਹੁਣ ਜਿੱਦਾਂ ਕਿ ਆਪਾਂ ਬਲੈਕ ਲਾਈਨ 'ਤੇ ਜਾਣਾ ਆ, ਇੱਥੇ ਆਪਾਂ blood test ਕਰਾਉਣ ਵਾਸਤੇ। ਹੁਣ ਆਪਾਂ ਇੱਧਰ ਨੂੰ ਚੱਲੇ ਹਾਂ, ਅੱਗੇ ਜਾ ਕੇ ਪਹੁੰਚਦੇ ਹਾਂ ਤੇ ਦੇਖਦੇ ਹਾਂ ਅੱਗੇ ਕੀ ਬਣਦਾ। ਗ੍ਰੀਨ ਲਾਈਟ, ਗ੍ਰੀਨ ਬਾਹਰ ਚਲ ਗਈ ਆ ਤੇ blood test ਵਾਸਤੇ ਆਪਾਂ ਜਾਣਾ ਉਹ ਬਲੈਕ ਕਲਰ 'ਚ ਆ। ਤੁਸੀਂ ਦੇਖ ਸਕਦੇ ਆ ਆਪਣੇ ਹਸਪੀਟਲ ਦਾ ਅੰਦਰ ਦਾ ਵਿਊ। ਤੇ ਉੱਥੇ ਵੀ ਜਾ ਕੇ ਮੈਨੂੰ ਲੱਗਦਾ ਪਰਚੀ ਕੱਢਣੀ ਪੈਣੀ ਆ। ਤੇ ਇੱਦਾਂ ਕਰਕੇ ਕੁਛ ਵਿਊ ਅੰਦਰ ਦਾ ਹਸਪੀਟਲ ਦਾ। ਹੁਣ ਆਪਾਂ ਕੱਢਦੇ ਹਾਂ ਪਰਚੀ। ਇੱਥੇ ਵਾਹਵਾ ਭੀੜ ਆ, ਵਾਓ, ਇੱਥੇ ਬਹੁਤ ਭੀੜ ਆ। ਨੰਬਰ ਦੇਖਦੇ ਹਾਂ ਪਹਿਲਾਂ ਤਾਂ, ਨੰਬਰ ਕੱਢਣਾ ਪੈਣਾ ਪਹਿਲਾਂ। Oh my God.
Oh my God.
Numero 24.
ਇੱਥੇ ਵੀ ਆਪਣਾ ਨੰਬਰ 45 ਆਇਆ ਆ। ਤੇ ਆਪਾਂ ਜਾਣਾ ਇੱਥੇ ਅੰਦਰ। ਤੇ ਫਿਰ ਜਦੋਂ ਆਪਣੀ ਵਾਰੀ ਆ ਗਈ ਨਾ, ਫਿਨਿਸ਼ ਹੋ ਗਿਆ ਸਾਰਾ ਕੁਛ, ਤੇ ਫਿਰ ਆਪਾਂ ਚੱਲਦੇ ਆਂ ਘਰ ਨੂੰ। ਬਾਹਰ ਨਿਕਲ ਕੇ ਤੁਹਾਨੂੰ ਮਿਲਦਾ ਆਂ ਤੇ ਆਪਾਂ ਚੱਲਦੇ ਆਂ। 45 ਨੰਬਰ ਹੈ ਆਪਣਾ। ਉੱਧਰੋਂ ਤਾਂ ਆਪਾਂ ਲੈ ਆਏ ਸੀਗੇ ਆਹ ਵਾਲਾ, ਇੱਥੇ ਪੇ ਕਰਦੇ ਨੇ। ਹੁਣ ਇੱਥੇ ਵੀ ਅੱਗੇ ਵੀ ਉਹ ਨੰਬਰ ਵਾਈਜ਼ ਕਰਦੇ ਨੇ। ਤੇ ਨੰਬਰ ਆਪਣਾ ਹੈਗਾ ਆ 45, ਮਤਲਬ 45 ਨੰਬਰ ਹੈ ਆਪਣਾ ਆਹ ਵਾਲਾ। ਮਤਲਬ 45 ਨੰਬਰ ਹੈ ਆਪਣਾ, ਤੁਹਾਨੂੰ ਉਲਟਾ ਦਿਖਦਾ ਨਾ ਇੱਥੇ, ਪਰ ਇੱਥੇ 45 ਨੰਬਰ ਹੈ। ਤੇ ਕੀ ਨਾਮ ਉਹਦਾ, ਫਿਰ ਆਪਾਂ ਚੱਲਦੇ ਹਾਂ। ਇੱਧਰ ਭੀੜ ਵੀ ਬਹੁਤ ਲੱਗੀ ਆ, ਹਜੇ 27 ਨੰਬਰ ਚੱਲਦਾ ਆ, ਹਜੇ ਆਪਾਂ ਨੂੰ ਵੇਟ ਕਰਨੀ ਪੈਣੀ ਆ। ਤੇ ਕਾਫੀ ਲੋਕ ਬੈਠੇ ਹੋਏ ਨੇ। ਤੇ ਆਹ ਰਹੇ ਆਪਣੇ ਉਹ ਪੇਪਰ ਖੂਨ ਟੈਸਟ ਕਰਾਉਣ ਵਾਸਤੇ। ਆਹ ਇੱਥੇ ਇੱਦਾਂ ਸਲਿੱਪਾਂ ਜਿਹੀ ਦਿੰਦੇ ਨੇ, ਮੈਂ ਤੁਹਾਨੂੰ ਦਿਖਾਉਂਦਾ ਬੈਕ ਕੈਮਰਾ ਕਰਕੇ। ਇੱਦਾਂ ਕਰਕੇ ਨੇ ਆਹ ਸਲਿੱਪਾਂ ਜਿਹੀ ਦਿੰਦੇ ਨੇ, ਆਹ ਵਾਲੀ ਚੀਜ਼ਾਂ, ਆਹ ਵਾਲੀਆਂ। ਤੇ ਆਹ ਵਾਲੀ ਦਿੰਦੇ ਨੇ ਸਲਿੱਪ ਜਿਹੀ, ਤੇ ਬਾਅਦ 'ਚ ਫਿਰ ਆਪਾਂ ਇੱਥੇ ਦੇਣਾ ਆ। ਤੇ ਉਹਨਾਂ ਨੇ ਫਿਰ ਆਹ ਆਪਣਾ ਜਿਹੜਾ ਬਲੱਡ ਹੋਏਗਾ ਉਹਦੇ 'ਤੇ ਲਾ ਦੇਣਗੇ ਆਹ ਵਾਲੀ ਪਰਚੀਆਂ। ਬਾਥਰੂਮ ਟੈਸਟ ਵੀ ਹੈਗਾ ਆ, ਬਾਥਰੂਮ ਟੈਸਟ ਵੀ ਹੈਗਾ, ਉਹਦੇ 'ਤੇ ਵੀ ਲਾ ਦੇਣਗੇ। ਇੱਦਾਂ ਕਰਕੇ ਦੇ ਦਿੰਦੇ ਨੇ ਉੱਧਰੋਂ। ਇਹ ਉੱਧਰੋਂ ਦੂਜੀ ਸਾਈਡ ਤੋਂ ਲੈ ਕੇ ਆਉਣੀ ਪੈਂਦੀ ਹੈ। ਇੱਥੇ ਆਪਾਂ ਖੂਨ ਟੈਸਟ ਕਰਾਉਣਾ, ਬਸ ਇਹਨਾਂ ਨੂੰ ਆਹ ਦੇ ਦੇਣੀ ਹੈ ਤੇ ਉਹਨਾਂ ਨੇ ਆਪਣਾ ਖੂਨ ਟੈਸਟ ਕਰ ਲੈਣਾ ਹੈ। ਤੇ ਹੁਣ ਆਪਾਂ ਵਾਰੀ ਦਾ ਇੰਤਜ਼ਾਰ ਕਰਦੇ ਪਏ ਹਾਂ ਤੇ ਚੱਲਦੇ ਹਾਂ। ਆਹ ਨਿੱਕਾ ਜਿਹਾ ਬੇਬੀ ਵੀ ਆਇਆ ਇੱਥੇ। ਤੇ ਇੱਧਰ ਇੱਦਾਂ ਕਰਕੇ ਹੈਗਾ ਵਿਊ ਅੰਦਰ ਦਾ। ਇੱਧਰ ਲੋਕ ਬਹੁਤ ਬੈਠੇ ਹੋਏ ਨੇ। ਤੇ ਆਪਾਂ ਸਾਰਾ ਕੰਪਲੀਟ ਕਰਕੇ ਨਾ, ਫਿਰ ਜਦੋਂ ਬਾਹਰ ਨਿਕਲਾਂਗੇ ਨਾ, ਫਿਰ ਤੁਹਾਨੂੰ ਦਿਖਾਵਾਂਗੇ। ਆਪਣੀ ਵਾਰੀ ਆ ਚੁੱਕੀ ਹੈ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਖੂਨ ਟੈਸਟ ਕਰਾ ਕੇ ਤੇ ਫਿਰ ਬਾਹਰ ਨਿਕਲਦੇ ਹਾਂ। ਜਿੱਦਾਂ ਫਿਰ ਆਪਾਂ ਖੂਨ ਟੈਸਟ ਕਰਵਾ ਕੇ ਆ ਚੁੱਕੇ ਹਾਂ। ਆਹ ਲਾ ਤੀ ਉਹਨਾਂ ਨੇ ਪੱਟੀ ਜਿਹੀ ਤੇ ਹੁਣ 5 ਮਿੰਟ ਅਸੀਂ ਵੇਟ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਆਪਾਂ ਘਰ ਨੂੰ। ਇਹ ਸੀਗਾ ਆਪਣਾ ਮਤਲਬ ਹੌਸਪੀਟਲ ਦਾ blood test ਵਾਲਾ ਵਲੌਗ। ਜੇ ਤੁਹਾਨੂੰ ਆਪਣੀ ਇਹ ਵੀਡੀਓ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਤਕਰੀਬਨ ਲੋਕ ਮੇਰੀ ਵੀਡੀਓ ਦੇਖਦੇ ਤਾਂ ਹੈਗੇ, ਪਰ ਸਕਿਪ ਕਰ ਜਾਂਦੇ ਨੇ। ਪਲੀਜ਼ ਮੇਰੀ ਵੀਡੀਓ ਨੂੰ ਦੇਖਿਆ ਕਰੋ। ਤੇ ਮੈਂ ਤੁਹਾਨੂੰ ਦਿਖਾਇਆ ਕਿੱਦਾਂ ਇੱਥੇ blood test ਹੁੰਦਾ ਹੈ, ਤੇ ਉਹ ਸਾਰਾ ਤੁਸੀਂ ਦੇਖ ਚੁੱਕੇ ਹੋਵੋਗੇ। ਤੇ ਮੈਂ ਆਸ ਕਰਦਾ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਜੇ ਵਧੀਆ ਲੱਗੀ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਜੇ ਵੀ ਨਹੀਂ ਕਰਨਾ, ਸਬਸਕ੍ਰਾਈਬ ਵੀ ਕਰ ਦਿਓ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਤੇ ਹੁਣ ਆਪਾਂ ਘਰ ਨੂੰ ਚੱਲਦੇ ਆਂ, ਘਰ ਜਾ ਕੇ ਕੁਛ ਖਾਂਦੇ ਆ, ਭੁੱਖ ਲੱਗ ਗਈ ਆ। ਤੇ ਕਿਉਂਕਿ ਇੱਥੇ ਆਪਣੇ ਇੰਡੀਆ 'ਚ ਤਾਂ ਮਤਲਬ ਖਾ ਪੀ ਕੇ ਵੀ ਚੱਲ ਜਾਓ ਤਾਂ ਵੀ ਕਰ ਦਿੰਦੇ ਨੇ, ਪਰ ਇੱਥੇ ਨਹੀਂ ਕਰਦੇ ਹੈਗੇ। ਇੱਥੇ ਤਾਂ ਕਹਿੰਦੇ ਖਾਣਾ ਨਹੀਂ ਹੈਗਾ ਤੁਸੀਂ ਰਾਤ ਦੇ 12 ਵਜੇ ਤੋਂ ਬਾਅਦ। ਤੇ ਹੁਣ ਆਪਣਾ ਹੋ ਗਿਆ blood test. ਹੁਣ ਰਿਪੋਰਟ ਸ਼ਾਮ ਤੱਕ ਆ ਹੀ ਜਾਣੀ ਆ, ਨੈਟ ਤੇ ਚੈੱਕ ਕਰ ਲੈਣੀ ਮੈਂ ਤਾਂ। ਤੇ ਆਉਣ ਵਾਲਾ 2025 ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਜਿੱਦਾਂ ਕਿ ਅੱਜ ਤੁਹਾਨੂੰ ਪਤਾ ਹੈ ਤਾਂ 30 ਦਸੰਬਰ ਆ, ਕੱਲ੍ਹ ਨੂੰ 31 ਆ, ਤੇ ਕੱਲ੍ਹ ਦੀ ਰਾਤ ਨੂੰ 12 ਵਜੇ ਤੋਂ ਬਾਅਦ ਨਿਊ ਈਅਰ ਹੋ ਜਾਣਾ ਸ਼ੁਰੂ 2025। ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ 2025 ਤੇ ਤੰਦਰੁਸਤੀ ਬਖਸ਼ੇ ਪਰਿਵਾਰਾਂ 'ਚ। ਤੇ ਚਲੋ, ਗਰੀਬੀ ਅਮੀਰੀ ਤਾਂ ਆਉਂਦੀ ਰਹਿੰਦੀ ਹੈ ਬੰਦੇ ਦੇ ਸਿਰ ਤੇ, ਤੇ ਦੁੱਖ ਸੁੱਖ ਵੀ ਆਉਂਦੇ ਰਹਿੰਦੇ ਨੇ। ਚਲੋ, ਪਰਮਾਤਮਾ ਕਰੇ ਕਿ 2025 ਆਉਣ ਵਾਲਾ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਤੇ ਇੱਥੇ ਆਪਾਂ ਆਪਣੀ ਵੀਡੀਓ ਨੂੰ ਦਾ ਐਂਡ ਕਰਦੇ ਹਾਂ। Good bye, take care. ਜਲਦੀ ਲੈ ਕੇ ਆਵਾਂਗੇ ਇੱਕ ਨਿਊ ਵੀਡੀਓ। ਬਾਏ। ਰੱਬ।